ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋਨੇ ਝੋਟੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਸੇਲ ਆ, ਘਰੇਲੂ ਝੋਟੀਆਂ, ਤੇ ਡਿਟੇਲ ਇਨਫੋਰਮੇਸ਼ਨ ਵੀ ਉਤਰਾ ਦੋਨਾਂ ਮਗਰੀ ਕੱਟੀਆਂ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬੇਅੰਤ ਬਈ, ਪਿੰਡ ਬਾਦਰਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਠੀਕ ਆ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂ ਬਈ।
ਪਿੰਡ ਆਪਣਾ ਬਦਰਾ ਕਾਨੇ ਕੇ ਧੂਰਕੋਟ ਨਾਲ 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 ਆ ਗਿਆ ਹਨਾ।
ਹਾਂ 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 ਬਈ, ਹਾਂ।
ਠੀਕ ਹੈ, ਮੋਬਾਈਲ ਨੰਬਰ ਬਾਈ ਜੀ ਆਪਣਾ?
ਸਤਾਨਵੇਂ ਸੱਤ ਛਿਆਨਵੇਂ ਚਾਲੀ ਚਾਰ ਸੌ ਚੁਹੱਤਰ।
ਸਤਾਨਵੇਂ ਸੱਤ ਛਿਆਨਵੇਂ ਚਾਲੀ ਚਾਰ ਸੌ ਚੁਹੱਤਰ।
ਚਾਲੀ ਚਾਰ ਸੌ ਚੁਹੱਤਰ। ਹਾਂਜੀ ਹਾਂ।
ਠੀਕ ਹੈ, ਇਹ ਦੋਨੇ ਝੋਟੀਆਂ ਆਪਣੀਆਂ ਘਰ ਦੀਆਂ ਹੀ ਆ?
ਹਾਂ, ਦੋਨੇ ਝੋਟੀਆਂ ਘਰ ਦੀਆਂ ਨੇ ਬਈ।
ਠੀਕ ਹੈ, ਜਿਹੜੀ ਪਹਿਲੇ ਨੰਬਰ ਝੋਟੀ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਬਈ।
ਦੂਜਾ ਸੂਆ, ਤੇ ਬੱਚਾ ਇਹਨੇ ਦਿੱਤਾ ਕੱਟੀ ਹਨਾ?
ਹਾਂ, ਬੱਚਾ ਕੱਟੀ ਆ ਜੀ ਨਾਲ।
ਕਿਹੜੇ ਸਾਨ ਦੀ ਕੱਟੀ ਆ?
ਇਹ ਅਰਜਨ ਘੂੰਗੜ ਦੀ ਆ ਬਈ।
ਠੀਕ ਆ, ਦੋਨੇ ਹੀ ਅਰਜਨ ਦੀਆਂ ਆ ਗਈਆਂ।
ਹਾਂ, ਦੋਨੇ ਅਰਜਨ ਘੂੰਗੜ ਦੇ ਨੇ ਆਪਣੇ ਭਾਈ।
ਠੀਕ ਆ, ਸੀਮਨ ਸਿੱਕੇ ਤੇਰੇ ਸਾਂਭ ਕੇ ਰੱਖੇ ਪਏ ਹਨਾ?
ਹਾਂ, ਸੀਮਨ ਪਏ ਨੇ ਬਈ।
ਸੋ ਵੀਰੋ ਸਟਰਾ ਦੇਖ ਸਕਦੇ ਹੋ, ਦੋਨੇ ਦੋਨੇ ਵੀਰ ਦੇ ਸਾਂਭੇ ਪਿਆ, ਸ਼ਾਇਦ ਨਜ਼ਰ ਘੱਟ ਆਉਂਦਾ ਹੋਵੇ ਇੱਥੇ। ਅਰਜਨ ਘੂੰਗੜ ਦੇ ਆ ਗਏ ਦੋਨੇ ਇਹ, ਤੇ ਕੋਈ ਵੀਰ ਆ ਕੇ ਜਿਹਨੇ ਦੇਖਣਾ ਹੋਵੇ ਦੇਖ ਸਕਦਾ। ਤੇ ਅਰਜਨ ਦੇ ਆ ਗਏ ਸਟਰਾ ਹਨਾ ਦੋਨੇ।
ਹਾਂ ਜੀ ਹਾਂ।
ਇਹਨੂੰ ਕਿੰਨਾ ਦਿਨ ਹੋ ਗਿਆ ਸੂਈ ਨੂੰ ਅੱਜ?
ਇਹਨੂੰ ਹਫਤਾ ਹੋ ਗਿਆ ਬਈ ਸੂਈ ਨੂੰ।
ਇੱਕ ਹਫ਼ਤਾ ਹੋ ਗਿਆ ਸੂਈ ਨੂੰ। ਕਿੰਨਾ ਦੁੱਧ ਆ ਹੁਣ?
ਇਹ ਦਸ ਕਿਲੋ ਤੋਂ ਬਾਹਰ ਆ ਬਈ।
ਠੀਕ ਹੈ, ਦਸ ਤੋਂ ਹਲੇ ਸਟਾਰਟ ਹੋਈ ਹੈ ਜਮਾਂ।
ਹਾਂ ਹਾਂ, ਦਸ ਤੋਂ ਸਟਾਰਟ ਹੋ ਗਈ।
ਪਹਿਲੇ ਸੂਏ ਦੁੱਧ ਕਿੰਨਾ ਕੁ ਪਤਾ ਸੀ ਇਹਨੇ?
ਪਹਿਲੇ ਤੇਰਾਂ ਤੋਂ ਚੌਦਾਂ ਦੇ ਵਿੱਚ ਦਿੱਤਾ ਬਈ ਇਹਨੇ।
ਠੀਕ ਹੈ, ਬਾਕੀ ਵਾਲੇ ਮੌਸਮ ਗਰਮੀ ਗੁਰਮੀ ਪੱਠੇ ਪੁੱਠੇ ਖਾਣ ਹੀ ਲੱਗੀ ਹੈ ਨਾ।
ਹਾਂ ਹਾਂ ਹਾਂ, ਤਾਂ ਕਰਕੇ ਬਈ ਥੋੜਾ ਜਿਹਾ ਇੰਨਾ ਹਿਸਾਬ ਨਾਲ।
ਠੀਕ ਹੈ, ਕੱਦ ਦਾ ਅੰਦਾਜ਼ਾ ਲਈਏ, ਕੱਦ ਬਹੁਤ ਆ ਹਨਾ।
ਹਾਂ, ਕੱਦ ਬਹੁਤ ਆ ਬਈ।
ਸੋ ਵੀਰੋ ਕੱਦ ਦਾ ਅੰਦਾਜ਼ਾ ਲਾ ਸਕਦੇ ਹੋ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਚੋਣ ਚਵਾ ਕਿਵੇਂ ਪਸਮਾ ਵਗੈਰਾ?
ਚੋਣ ਚਮਾ ਬਾਈ ਇੱਕੋ ਜਿਹਾ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਹਾਂ। ਰੇਟ ਇਹਦਾ ਸਵਾ ਦੋ ਆ ਬਈ।
ਸਵਾ ਦੋ ਲੱਖ ਰੁਪਈਆ।
ਹਾਂਜੀ ਹਾਂ ਬਈ।
ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਦੇ ਦੂ ਬਈ ਪੰਦਰਾਂ ਸੋਲਾਂ ਲੀਟਰ।
ਠੀਕ ਹੈ, ਚੋਣ ਚਵਾ ਇੱਕ ਨੰਬਰ ਜਮਾ, ਜੇਰ ਧਾਰ ਤੂੰ ਰੋਕਿਆ ਜਮਾ ਤੋਰੀ ਵਾਰ ਨੂੰ।
ਹਾਂ ਹਾਂ, ਚੋਣ ਚਮਾ। ਹਾਂ ਹਾਂ, ਸਾਰਾ ਕੁਝ।
ਸੋ ਵੀਰੋ ਕੱਦ ਕਾਠ ਵਗੈਰਾ ਝੋਟੇ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਫੁੱਲ ਸਾਈਜ਼ ਦੇ ਵਿੱਚ ਆ। ਦੂਜਾ ਸੂਆ ਸੂਈ ਹੈਗੀ ਝੋਟੀ ਇਹ, ਤੇ ਚੰਗਾ ਬਾਡੀ ਬਣਤਰ ਆ, ਤੇ ਨੌ ਦਸ ਕਿਲੋ ਦੁੱਧ ਇਸ ਵਕਤ ਸਟਾਰਟਿੰਗ ਆ। ਪਹਿਲੇ ਸੂਏ ਚੌਦਾਂ ਕਿਲੋ ਦੁੱਧ ਤੇ ਚਲੀ ਗਈ ਸੀਗੀ। ਤੇ ਰੇਟ ਇਹਦਾ ਸਵਾ ਦੋ ਲੱਖ ਰੁਪਈਆ। ਤੇ ਬਈ ਆਪ ਕਿਹੜੇ ਸੀਮਨ ਦੀ ਹੈ? ਕੱਦ ਕਾਠ ਚੰਗਾ ਇਹਦਾ ਹਨਾ।
ਇਹ ਆਪ ਸੁਲਤਾਨ ਦੀ ਆ ਬਈ, ਬੁੱਢਾ ਖੇੜੇ ਦੀ।
ਅੱਛਾ, ਸੁਲਤਾਨ ਬੁੱਢੇ ਖੇੜੇ ਵਾਲੇ ਸਾਹਣ ਦੀ, ਤੇ ਉਹਦੀ ਆ ਗਈ ਧੀ ਹਨਾ।
ਹਾਂ। ਹਾਂ, ਉਹਦੀ ਧੀ ਆ।
ਬਾਕੀ ਕਹਿੰਦਾ ਹਰ ਇੱਕ ਦਾ ਵੀ ਸੁਲਤਾਨ ਦਾ ਨਾਂ ਵਿੱਚੋਂ ਕੱਦ ਕੁੱਦੀ ਬੜਾ ਜ਼ਬਰਦਸਤ ਆ ਹਨਾ।
ਹਾਂ, ਕੱਦ ਬਈ।
ਮੜੇ ਪਹਿਲੇ ਪਾਸੇ ਨਾਲ ਖੜੀ। ਸੋ ਉਹ ਦੇਖੋ ਪਹਿਲੇ ਪਾਸੇ ਬਾਈ ਦਾ ਗੱਲਾਂ ਮੰਨ ਕੇ ਚੱਲ ਵੀ ਇੱਥੇ ਦੁਪੱਟਾ ਵੀ ਨਹੀਂ ਦੀਨਾ ਜਮਾ। ਤੇ ਦੁੱਧ ਕਹਿੰਦਾ ਆਪਾਂ ਮੰਨ ਕੇ ਚੱਲੇ ਵੀ ਚੌਦਾਂ ਕੁ ਮੰਨ ਕੇ ਲੈ ਲੇ ਬੰਦਾ।
ਹਾਂ ਹਾਂ ਬਈ, ਚੌਦਾਂ ਕਿੱਲੋ ਹੀ ਦਊ।
ਠੀਕ ਹੈ, ਅੱਗੇ ਦੂਜੇ ਨੰਬਰ ਜਿਹੜੀ ਦੇਖ ਰਹੇ ਆ।
ਹੂੰ। ਇਹ ਵੀ ਦੂਜਾ ਸੂਆ ਬਈ।
ਠੀਕ ਹੈ, ਇਹ ਦੂਜਾ ਸੂਆ, ਇਹਦੇ ਮਗਰ ਵੀ ਕੱਟੀ ਆ ਹਨਾ।
ਇਹਦੇ ਮਗਰ ਵੀ ਕੱਟੀ ਆ ਬਈ।
ਅੱਛਾ, ਅਰਜਨ ਘੂੰਗੜ ਦੀ ਕੱਟੀ ਇਹਦੇ ਮਗਰ ਆ ਗਈ।
ਹਾਂ, ਇਹ ਦੋਨਾਂ ਦਾ ਇੱਕੋ ਹੀ ਲਵਾਇਆ ਸੀ ਬਈ।
ਠੀਕ ਹੈ, ਇਹ ਨਹੀਂ ਪਤਾ ਆਪ ਕਿਹੜੇ ਸੀਮਨ ਦੀ ਆ।
ਨਾ, ਆਪਦਾ ਨਹੀਂ ਪਤਾ ਬਈ ਇਹਦਾ ਕਿਹਦਾ।
ਠੀਕ ਹੈ, ਇਹ ਆਪਾਂ ਲੈਤੀ ਸੀ।
ਹਾਂ।
ਅੱਛਾ, ਪਿਛਲੇ ਵਾਰ ਲੈਤੀ ਸੀ ਹਨਾ।
ਹਾਂ ਹਾਂ ਬਈ ਹਾਂ।
ਇਹਨੂੰ ਅੱਜ ਕਹਿਵਾ ਦੇਣਾ ਸੂਈ ਨੂੰ?
ਇਹ ਕੱਲ ਹੀ ਸੂਈ ਆ ਬਈ, ਕੱਲ ਸ਼ਾਮ ਨੂੰ ਸੂਈ ਆ।
ਠੀਕ ਹੈ, ਇਹਨੇ ਵੀ ਕੱਟੀ ਆ ਹਨਾ।
ਹਾਂ, ਇਹਦੇ ਮਗਰ ਵੀ ਕੱਟੀ।
ਤੇ ਕਿੰਨਾ ਦੁੱਧ ਸਟਾਰਟ ਕਰਿਆ ਇਹਨੇ?
ਇਹਨੇ ਬਈ ਸੋਲਾਂ ਕਿਲੋ ਦਿੱਤਾ ਪਿਛਲੇ ਸਾਲ।
ਸੋਲਾਂ ਕਿਲੋ ਦੁੱਧ। ਐਤਕੀ ਅੰਦਾਜ਼ਾ ਲਾਈਏ?
ਐਤਕੀ ਅਠਾਰਾਂ ਟੂਰਾਂ ਦਾ ਦਊਗੀ ਬਈ ਖੁੱਲਾ।
ਇਹਦਾ ਮੁੱਲ ਕੀ ਰੱਖਿਆ ਆਪਾਂ?
ਇਹਦਾ ਮੁੱਲ ਦੋ ਦਸ ਆ ਬਈ।
ਠੀਕ ਆ, ਦੋ ਲੱਖ ਦਸ ਹਜ਼ਾਰ ਇਹਦਾ ਮੁੱਲ ਆ। ਚੋਣ ਚਵਾ ਦੀ ਇੱਕ ਨੰਬਰ ਆ।
ਹਾਂ, ਚੋਣ ਦੀ ਇੱਕ ਨੰਬਰ ਆ ਬਈ।
ਧੋਰੀ ਬਾਹਰ ਨੂੰ। ਸੁਬਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ। ਇਹ ਆਪ ਨਹੀਂ ਪਤਾ ਕਿਹੜੇ ਸੀਮਨ ਦੀ ਆ ਤੇ ਪਰ ਅਰਜਨ ਘੂੰਗੜ ਦੀ ਇਹਨੇ ਬੱਚਾ ਦਿੱਤਾ, ਫੀਮੇਲ ਕਾਫ ਕੱਟੀ। ਸੋ ਚਗਾਠਾ ਚਗੂਠਾ ਦੇਖੋ ਝੋਟੀ ਦਾ ਚੰਗਾ। ਬਹੁਤ ਵੀ ਡਿਮਾਂਡ ਕਰਦੇ ਰਹਿੰਦੇ ਆ ਕਿ ਸਾਨੂੰ ਬਾਇਓਡਾਟਾ ਚਾਹੀਦਾ ਵੀ ਝੋਟੀ ਕਿਹੜੇ ਦੀ ਆਪ ਆ, ਕਿਹੜੀ ਮਗਰ ਕੱਟੀ ਆ, ਘਰੇਲੂ ਵੀ ਤੋਂ ਚਾਹੀਦੀ ਆ। ਘਰੇਲੂ ਵੀ ਦੇ ਝੋਟੀਆਂ ਦਿਖਾਤੀਆਂ। ਮੁੱਲ ਦੋ ਲੱਖ ਤੋਂ ਬਾਹਰ ਇਹਨਾਂ ਦਾ। ਇਹਦਾ ਦੋ ਦਸ ਆ ਗਿਆ ਤੇ ਉਹਦਾ ਆ ਗਿਆ ਦੋ ਲੱਖ ਵੀਹ ਹਜ਼ਾਰ, ਸੁਲਤਾਨ ਬੁੱਢੇ ਖੜੇ ਵਾਲੇ ਦੀ ਆਪ ਆ। ਤੇ ਬਾਕੀ ਬਾਡੀ ਬੰਦਰ ਝੋਟੀ ਦੀ ਦੇਖੋ। ਤੇ ਵੀਰੇ ਬੋਲੇ ਦੇ ਫਿਰ ਤਿੱਪ ਤਿੱਪ ਸਾਫ਼ ਆ ਜਾਵਾਂ?
ਹਾਂ, ਬੋਲੇ ਤੋਂ ਸਾਫ ਆ ਬਈ।
ਠੀਕ ਹੈ, ਜੇ ਮਨ ਕਹਿੰਦਾ ਵਾ ਥੋੜਾ ਜਿਹਾ ਬਾਜ਼ਾਰ ਲੱਗਿਆ ਵਾ ਦਿਖੇ ਫਿਰ ਭਾਂਡਾ ਚਮਕੇ ਜਾਵਾਂ ਹਣੇ ਦਾ ਹਨਾ।
ਹਾਂ, ਫਿਰ ਤਾਂ ਬਈ ਬਹੁਤ ਬਣੂਗੀ।
ਚੋਣ ਪਸਮਾ ਇੱਕ ਨੰਬਰ।
ਹਾਂ ਹਾਂ, ਜਮਾ ਇੱਕ ਨੰਬਰ।
ਜਿਹੜੇ ਮੁੱਲ ਕਰਿਆ ਮਾਨਤਾਨ ਮਾੜਾ ਮੋਟਾ ਹੋ ਜਾਊਗਾ।
ਹਾਂ, ਮਾਨਤਾਨ ਕਰ ਦਾਂਗੇ ਬਈ।
ਨੰਬਰ ਐਡਰੈਸ ਬੋਲ ਦੀ ਦੁਬਾਰੇ ਆਪਣਾ।
ਨੰਬਰ ਬਈ ਸਤਾਨਵੇਂ ਸੱਤ ਛਿਆਨਵੇਂ ਚਾਲੀ ਚਾਰ ਛਿਹੱਤਰ, ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ।